Waheguruji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਬ੍ਰਹਮ ਗਿਆਨੀ ਪੂਰਨ ਗੁਰਸਿੱਖ ਬਾਬਾ ਬੁੱਢਾ ਜੀ। ਕਾਂਡ ਸੋਲ੍ਹਵਾਂ, ਬਾਬਾ ਜੀ ਵੱਲੋਂ ਚੌਂਕੀ ਸਾਹਿਬ ਦੀ ਰੀਤ ਚਲਾਉਣੀ। ਜਦ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਹੀਦ ਹੋ ਗਏ, ਤਦ ਕੁਝ ਸਮਾਂ ਤਾਂ ਹਕੂਮਤ ਬਿਲਕੁਲ ਇਹ ਖਿਆਲ ਕਰਕੇ ਖਾਮੋਸ਼ ਹੋ ਗਈ ਕਿ ਗੁਰੂ ਜੀ ਦੇ ਬਾਅਦ ਉਹਨਾਂ ਦਾ ਨਾਬਾਲਗ ਸਾਹਿਬਜ਼ਾਦਾ ਹੀ ਰਹਿ ਗਿਆ ਹੈ, ਉਸਨੇ ਸਿੱਖੀ ਸੇਵਕੀ ਕੀ ਚਲਾਉਣੀ ਹੈ, ਹੁਣ ਤਾਂ ਸਿੱਖੀ ਲਹਿਰ ਖਤਮ ਹੀ ਸਮਝੋ। ਪਰ ਜਦ ਕੁਝ ਸਾਲਾਂ ਬਾਅਦ ਬਾਦਸ਼ਾਹ ਜਹਾਂਗੀਰ ਨੂੰ ਇਹ ਰਿਪੋਰਟਾਂ ਮਿਲਣੀਆਂ ਆਰੰਭ ਹੋ ਗਈਆਂ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸਾਹਿਬਜ਼ਾਦੇ ਵੱਲੋਂ ਤਖਤ ਬਣਵਾ ਲਿਆ ਗਿਆ, ਫੌਜਾਂ ਰੱਖ ਲਈਆਂ ਗਈਆਂ ਹਨ ਤੇ ਸੰਭਵ ਹੈ ਕਿ ਜੇ ਉਸ ਨੂੰ ਰੋਕਿਆ ਨਾ ਗਿਆ ਤਾਂ ਇੱਕ ਨਾ ਇੱਕ ਦਿਨ ਉਹ ਤਾਕਤ ਫੜ ਕੇ ਸ਼ਹਿਨਸ਼ਾਹ ਦਿੱਲੀ ਵਿਰੁੱਧ ਬਗਾਵਤ ਕਰ ਦੇਵੇਗਾ ਜਾਂ ਘੱਟੋ ਘੱਟ ਪੰਜਾਬ ਪਰ ਜ਼ਰੂਰ ਕਬਜ਼ਾ ਹੋ ਜਾਵੇਗਾ। ਇਹ ਰਿਪੋਰਟਾਂ ਰਪਾਟੀ ਸੁਣ ਕੇ ਬਾਦਸ਼ਾਹ ਵੱਲੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਸੱਦਾ ਭੇਜਿਆ। ਜਦ ਸ਼ਹਿਨਸ਼ਾਹ ਹਿੰਦ ਦੇ ਗੁਮਾਸ਼ਤੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਸੱਦਣ ਆਏ ਤਾਂ ਉਹਨਾਂ ਨੂੰ ਤਾਂ ਕੀ ਫਰਕ ਪੈਣਾ ਸੀ, ਉਹਨਾਂ ਦੇ ਮਾਤਾ ਗੰਗਾ ਜੀ ਜ਼ਰੂਰ ਘਬਰਾ ਗਏ ਅਤੇ ਭੱਜੇ ਭੱਜੇ ਬਾਬਾ ਬੁੱਢਾ ਜੀ ਪਾਸ ਪਹੁੰਚੇ ਤੇ ਚਿੰਤਾ ਪ੍ਰਗਟਾਈ ਕਿ ਪਿਤਾ ਜੀ ਦੀ ਤਰ੍ਹਾਂ ਹੁਣ ਪੁੱਤਰ ਨੂੰ ਵੀ ਸੱਦਾ ਆ ਗਿਆ ਹੈ, ਹੁਣ ਖਬਰੇ ਕੀ ਬਣੇ। ਬਾਬਾ ਜੀ ਨੇ ਮਾਤਾ ਜੀ ਨੂੰ ਧੀਰਜ ਦਿੰਦਿਆਂ ਹੋਇਆਂ ਕਿਹਾ, ਮਾਤਾ ਜੀ, ਇਹ ਬੜਾ ਬਲੀ ਯੋਧਾ ਗੁਰੂ ਹੈ, ਇਸ ਨੇ ਬੜੇ ਬੜੇ ਜ਼ਾਲਮਾਂ ਨੂੰ ਡੰਡ ਦੇਣੇ ਹਨ, ਇਸ ਦਾ ਕੋਈ ਕੁਝ ਨਹੀਂ ਵਿਗਾੜ ਸਕਦਾ, ਤੁਸੀਂ ਐਵੇਂ ਨਾ ਘਬਰਾਈ ਜਾਓ, ਇਹ ਤਾਂ ਸਭ ਗੁਰੂ ਜੀ ਦੇ ਆਪਣੇ ਚੋਜ ਹਨ। ਗੁਰੂ ਜੀ ਦੀ ਭਾਰੀ ਤਾਕਤ ਦਾ ਪ੍ਰਗਟਾਵਾ ਵੀ ਤਾਂ ਤਾਂ ਹੀ ਹੋਏਗਾ ਜੇ ਕਿਤੇ ਮੁਕਾਬਲਾ ਹੋਵੇਗਾ। ਇੰਜ ਮਾਤਾ ਜੀ ਨੂੰ ਸਮਝਾ ਕੇ ਬਾਬਾ ਬੁੱਢਾ ਜੀ ਨੇ ਹੌਸਲਾ ਦਿੱਤਾ ਤੇ ਫਿਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਹਜ਼ੂਰੀ ਵਿੱਚ ਆ ਹਾਜ਼ਰ ਹੋਏ। ਬਾਬਾ ਜੀ ਮਾਤਾ ਜੀ ਨੂੰ ਤਾਂ ਹੌਸਲਾ ਦਿੰਦੇ ਰਹੇ ਸਨ, ਪਰ ਉਂਝ ਉਹਨਾਂ ਦਾ ਆਪਣਾ ਵੀ ਚਿੱਤ ਖਰਾਬ ਸੀ। ਸ਼੍ਰੀ ਹਰਗੋਬਿੰਦ ਸਾਹਿਬ ਜੀ ਜੋ ਬਾਦਸ਼ਾਹ ਦੇ ਸੱਦੇ ਪਰ ਦਿੱਲੀ ਜਾਣ ਦੀਆਂ ਤਿਆਰੀਆਂ ਕਰ ਰਹੇ ਸਨ ਨੂੰ ਬਾਬਾ ਜੀ ਨੇ ਨਮਸਕਾਰ ਕੀਤੀ ਤੇ ਕਿਹਾ, ਮਹਾਰਾਜ, ਅਸੀਂ ਤੁਹਾਡੇ ਦਰਸ਼ਨਾਂ ਬਿਨਾਂ ਨਹੀਂ ਰਹਿ ਸਕਦੇ, ਸੋ ਕੋਈ ਐਸਾ ਤਰੀਕਾ ਦੱਸੋ ਜਿਸ ਤਰ੍ਹਾਂ ਦਰਸ਼ਨ ਹੁੰਦੇ ਰਹਿਣ ਅਥਵਾ ਅਸੀਂ ਤੁਹਾਡੇ ਦਰਸ਼ਨਾਂ ਤੋਂ ਵਾਂਝੇ ਨਾ ਜਾਈਏ। ਬਾਬਾ ਜੀ ਦੀ ਬੇਨਤੀ ਦੇ ਉੱਤਰ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਫਰਮਾਇਆ ਕਿ ਇਹ ਕੋਈ ਔਖੀ ਗੱਲ ਨਹੀਂ, ਪਰ ਜ਼ਰਾ ਹਿੰਮਤ ਕਰਨੀ ਪਿਆ ਕਰੇਗੀ। ਸਤਿਗੁਰੂ, ਜੋ ਹੁਕਮ ਕਰੋਗੇ ਅਸੀਂ ਉਹ ਕਰਾਂਗੇ, ਪਰ ਸਾਨੂੰ ਦਰਸ਼ਨ ਜ਼ਰੂਰ ਹੁੰਦੇ ਰਹਿਣ। ਤਰੀਕਾ ਦੱਸਦਿਆਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਹਾ ਕੁਝ ਸਿੱਖਾਂ ਸਮੇਤ ਸ਼ਾਮ ਨੂੰ ਸ਼ਬਦ ਪੜ੍ਹਦਿਆਂ ਹੋਇਆਂ ਪਰਕਰਮਾ ਕਰਕੇ ਅਰਦਾਸ ਕਰਨੀ। ਜਿਨ੍ਹਾਂ ਦੀ ਸੁਰਤੀ ਟਿਕੀ ਹੋਇਆ ਕਰੇਗੀ, ਉਹਨਾਂ ਨੂੰ ਸਾਡੇ ਪ੍ਰਤੱਖ ਦਰਸ਼ਨ ਹੋ ਜਾਇਆ ਕਰਨਗੇ। ਇਹ ਕਿਹੜੀ ਔਖੀ ਗੱਲ ਹੈ, ਅਸੀਂ ਇੰਝ ਹੀ ਕਰ ਲਿਆ ਕਰਾਂਗੇ, ਕਹਿ ਕੇ ਬਾਬਾ ਜੀ ਨੇ ਹੁਕਮ ਮੰਨਣ ਲਈ ਸੱਤ ਬਚਨ ਕਿਹਾ ਅਤੇ ਗੁਰੂ ਜੀ ਨੂੰ ਦਿੱਲੀ ਦੀ ਰਵਾਨਗੀ ਵਾਸਤੇ ਖੁਸ਼ੀ-ਖੁਸ਼ੀ ਵਿਦਾ ਕੀਤਾ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਿੱਲੀ ਜਾਣ ਬਾਅਦ ਬਾਬਾ ਜੀ ਵੱਲੋਂ ਚੌਂਕੀ ਸਾਹਿਬ ਦੀ ਰੀਤ ਚਲਾਈ ਗਈ। ਚੌਂਕੀ ਸਾਹਿਬ ਦੀ ਰੀਤ ਪੈਣ ਨਾਲ ਜਦ ਲੋਕਾਂ ਨੂੰ ਪਤਾ ਲੱਗਾ ਕਿ ਇੰਜ ਗੁਰੂ ਮਹਾਰਾਜ ਜੀ ਦੇ ਦਰਸ਼ਨ ਹੋ ਜਾਂਦੇ ਹਨ, ਤਾਂ ਇਹ ਰੀਤ ਇੰਨੀ ਹਰਮਨ ਪਿਆਰੀ ਹੋ ਗਈ ਕਿ ਲੋਕ ਤਾਂ ਘਰ ਹੀ ਨਾ ਜਾਂਦੇ, ਸਗੋਂ ਸਾਰਾ ਸਾਰਾ ਦਿਨ ਸ਼ਾਮ ਹੋਣ ਤੱਕ ਚੌਂਕੀ ਸਾਹਿਬ ਦਾ ਵਕਤ ਉਡੀਕਦੇ ਰਹਿੰਦੇ ਤਾਂ ਕਿ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਸ਼ਨ ਹੋ ਸਕਣ। ਬਾਬਾ ਜੀ ਵੱਲੋਂ ਪਾਈ ਗਈ ਚੌਂਕੀ ਸਾਹਿਬ ਦੀ ਰੀਤ ਅਜੇ ਤੱਕ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਵਿੱਚ ਪ੍ਰਚਲਿਤ ਹੈ। ਹੋਈਆਂ ਗਲਤੀਆਂ ਲਈ ਮੁਆਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।